ਸਰਕਾਰ ਹੈ, ਇਹਦੇ ਪੈਰ ਹਿੱਲੇ ਹੋਏ ਨੇ, ਬੁਰਾ ਹਾਲ ਹੈ, ਕੋਈ ਕੰਮ ਨਹੀਂ ਹੋ ਰਿਹਾ, ਤਰਾਹ ਤਰਾਹ ਲੋਕ ਕਰਦੇ ਨੇ, ਕੋਈ ਬਿਜ਼ਨਸ ਨਹੀਂ ਚੱਲਦਾ, ਕੋਈ ਮਹਿਕਮੇ ਦੇ ਸਾਰੇ ਮੁਲਾਜ਼ਮ ਔਖੇ ਨੇ।
ਇਹੀ ਭਗਵੰਤ ਮਾਨ ਹੈ ਜਿਹੜਾ ਕਹਿੰਦਾ ਹੁੰਦਾ ਸੀ ਕਿ ਐਮ ਐਲ ਏਆਂ ਦੇ, ਐਮ ਪੀਆਂ ਦੇ, ਮਿਨਿਸਟਰਾਂ ਨੂੰ ਘੇਰੋ ਜੀ, ਇਹਨਾਂ ਦੇ ਡਲੇ ਮਾਰੋ ਜੀ। ਇਹ ਹੁਣ ਪੰਜਾਬ ਤਿਆਰੀ ਹੋ ਰਹੀ ਹੈ, ਇਹਨਾਂ ਦੇ ਡਲੇ ਪੈਣੇ ਹੈ। ਚੋਰ ਚੌਕੀਦਾਰ ਸਾਰੇ ਇਕੱਠੇ ਹੋਏ ਪਏ ਹੈ, ਚੋਰ ਵੀ ਉੱਥੀ ਹੈ, ਚੌਕੀਦਾਰ ਵੀ ਉੱਥੀ ਹੈ, ਸਾਰਾ ਕੁਝ ਉੱਥੀ ਹੈ। ਇਸ ਕਰਕੇ ਇਹਨਾਂ ਨੇ ਜਿਹੜੇ ਇਹਨਾਂ ਦੇ ਨਾਲ ਖੜੇ ਹੈ, ਆਮ ਆਦਮੀ ਪਾਰਟੀ ਜੁਆਇਨ ਕਰ ਗਏ, ਉਹਨਾਂ ਦੇ ਕੋਈ ਇਹਨਾਂ ਨੇ ਕੁਝ ਨਹੀਂ ਕਰਨਾ। ਵਿਕਾਸ ਹੋਇਆ, ਲੇਕਿਨ ਇਹਨਾਂ ਦਾ ਆਪਣਾ ਹੀ ਵਿਕਾਸ ਹੋਇਆ, ਇਹਨਾਂ ਦੀ ਆਪਣੀ ਪਾਰਟੀ ਦਾ ਵਿਕਾਸ ਹੋਇਆ, ਇਹਨਾਂ ਦੇ ਦਿੱਲੀ ਲੀਡਰਾਂ ਦਾ ਜਿਹੜੇ ਜੇਲ੍ਹ 'ਚ ਬੈਠੇ ਉਹਨਾਂ ਦੇ ਜੇਲ੍ਹ 'ਚ ਬੈਠਿਆਂ ਦਾ ਹੀ ਵਿਕਾਸ ਹੋਈ ਜਾ ਰਿਹਾ, ਹੋਰ ਇੱਥੇ ਕੁਝ ਨਹੀਂ ਹੋ ਰਿਹਾ। ਦੇਖੋ, ਆਪਣੇ ਬੱਸਾਂ 'ਚ ਜਿਹੜੇ ਚੰਗੇ ਭਲੇ ਬੜੇ ਲੋਕ ਹੈ, ਉਹਨਾਂ ਕੋਲ ਤਾਂ ਕਾਰਾਂ ਹੈਗੀਆਂ ਲਗਭਗ ਹੁਣ, ਲੇਕਿਨ ਜਿਹੜਾ ਗਰੀਬ ਲੋਕ ਬੱਸਾਂ 'ਤੇ ਜਾਣ ਵਾਲਾ, ਉਹਦਾ ਜਿਹਦਾ ਸੌ ਰੁਪਏ ਕਿਰਾਇਆ ਦੇ ਰਿਹਾ ਸੀ, ਉਹਦਾ ਇੱਕ ਸੌ ਚਾਲੀ ਰੁਪਏ ਕਿਰਾਇਆ ਹੋ ਗਿਆ, ਇੱਕ ਸੌ ਪੱਚੀ ਤੀਹ ਰੁਪਏ ਕਿਰਾਇਆ ਹੋ ਗਿਆ।
ਆਪਾਂ ਦੇਖ ਰਹੇ ਹਾਂ, ਦੇਖੋ ਹਾਲ ਦੇਖੋ ਕਿੰਨਾ ਬੁਰਾ ਸੜਕ ਦਾ, ਤੇ ਕੁਝ ਦਿਨ ਪਹਿਲਾਂ ਇੱਥੇ ਇੱਕ ਮੌਤ ਵੀ ਹੋ ਚੁੱਕੀ ਹੈ। ਕਹਿਣ ਦਾ ਮਤਲਬ ਇਹ ਆ ਵੀ ਸਰਕਾਰ ਹਰ ਫਰੰਟ ਤੇ ਜਿਹੜੀ ਆ ਫੇਲ ਹੋ ਚੁੱਕੀ ਹੈ। ਜੋ ਵਾਅਦੇ ਇਹਨਾਂ ਨੇ ਸਰਕਾਰ ਬਣਨ ਤੋਂ ਪਹਿਲਾਂ ਕੀਤੇ ਸੀਗੇ, ਉਹਨਾਂ 'ਚੋਂ ਕੋਈ ਇਹਨਾਂ ਨੇ ਵਾਅਦਾ ਪੂਰਾ ਨਹੀਂ ਕੀਤਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Rozana Times ਤੇ ਮੈਂ ਅਰਜਿੰਦਰ ਭੱਟ। ਅੱਜ ਬਸੀ ਪਠਾਣਾ ਦੇ ਵਿਕਾਸ ਕਾਰਜ ਜੋ ਠੱਪ ਪਏ ਨੇ, ਉਹਨਾਂ ਨੂੰ ਲੈ ਕੇ ਜ਼ਿਲ੍ਹਾ ਕਾਂਗਰਸ ਕਮੇਟੀ ਦੇ ਪ੍ਰਧਾਨ ਡਾਕਟਰ ਸਿਕੰਦਰ ਸਿੰਘ ਦੀ ਅਗਵਾਈ ਦੇ ਵਿੱਚ ਧਰਨਾ ਲਗਾਇਆ ਗਿਆ, ਜਿਹਦੇ ਵਿੱਚ ਵਿਸ਼ੇਸ਼ ਤੌਰ ਤੇ ਡਾਕਟਰ ਮਨੋਹਰ ਸਿੰਘ ਪਹੁੰਚੇ ਨੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਕੀ ਮਾਮਲਾ ਸੀ ਧਰਨਾ ਲਾਉਣ ਦਾ, ਕੀ ਕਾਰਨ ਡਾਕਟਰ ਸਾਹਿਬ ਅੱਜ ਜਿਹੜਾ ਧਰਨਾ ਲਾਇਆ ਗਿਆ?
ਦੇਖੋ, ਬਸੀ ਸ਼ਹਿਰ ਦੇ ਵਿੱਚ ਸਾਡੇ ਬਸੀ ਸ਼ਹਿਰ ਦੇ ਨਿਵਾਸੀਆਂ ਦਾ ਸਾਨੂੰ ਬਹੁਤ ਦੇਰ ਤੋਂ ਇਹ ਸਾਡੇ ਨਾਲ ਵੀ ਗੁੱਸਾ ਸੀ ਕਿ ਸ਼ਹਿਰ ਦੀ ਕੋਈ ਡਿਵੈਲਪਮੈਂਟ ਨਹੀਂ ਹੋ ਰਹੀ, ਸ਼ਹਿਰ ਦੀਆਂ ਸੜਕਾਂ ਦਾ ਬੁਰਾ ਹਾਲ ਹੈ, ਸ਼ਹਿਰ ਦੇ ਹਸਪਤਾਲ ਦਾ ਬੁਰਾ ਹਾਲ ਹੈ, ਸ਼ਹਿਰ ਦੇ ਵਿੱਚ ਜਿਹੜੇ ਧਾਰਮਿਕ ਸਥਾਨ ਹੈ ਉਹਨਾਂ ਦੇ ਅੱਗੇ ਸੜਕਾਂ ਦਾ ਬੁਰਾ ਹਾਲ ਹੈ। ਉਹਦੇ ਕਰਕੇ ਅਸੀਂ ਅੱਜ ਇਹ ਥੋੜ੍ਹੇ ਦਿਨ, ਇੱਕ ਦੋ ਦਿਨ ਪਹਿਲਾਂ ਇਹ ਡਿਸਾਈਡ ਕਰਕੇ ਕਿ ਕਾਂਗਰਸ ਪਾਰਟੀ ਵੱਲੋਂ ਇੱਕ ਇੱਥੇ ਪੰਜਾਬ ਸਰਕਾਰ ਨੂੰ ਤੇ ਚਾਹੇ ਬਸੀ ਪਠਾਣ ਦੀ ਐਡਮਿਨਿਸਟ੍ਰੇਸ਼ਨ ਨੂੰ ਜਗਾਉਣ ਵਾਸਤੇ ਇੱਕ ਇਹ ਅੱਜ ਅਸੀਂ ਛੋਟਾ ਧਰਨਾ ਰੱਖਿਆ ਸੀ। ਧਰਨੇ ਵਿੱਚ ਕਾਂਗਰਸ ਤਾਂ ਪਾਰਟੀ ਦੇ ਲੋਕ ਸਾਡੇ ਆਏ ਆਏ, ਲੇਕਿਨ ਇਸ ਸ਼ਹਿਰ ਦੇ ਜਿਹੜੇ ਸੀਨੀਅਰ ਸਿਟੀਜ਼ਨਸ ਹੈ, ਜਿਨ੍ਹਾਂ ਨੂੰ ਇਸ ਸ਼ਹਿਰ ਦਾ ਦਰਦ ਪਤਾ ਹੈ, ਉਹ ਸ਼ਹਿਰ ਦੇ ਸਾਰੇ ਲੋਕ ਆਏ ਨੇ। ਅਸੀਂ ਇਸ ਕਰਕੇ ਅੱਜ ਇਕੱਠੇ ਹੋਏ ਸੀ। ਤੇ ਇਹ ਖਾਸ ਕਰਕੇ ਜਿੱਥੇ ਆਪਾਂ ਖੜ੍ਹੇ ਹਾਂ, ਇਹ ਸੰਤ ਨਾਮਦੇਵ ਰੋਡ ਹੈ। ਇਸ ਰੋਡ ਦਾ ਹੀ ਬਹੁਤ ਬੁਰਾ ਹਾਲ ਹੈ। ਇੱਥੇ ਇੱਕ ਸਕੂਟਰ ਤੋਂ ਡਿੱਗ ਕੇ ਇੱਕ ਮੌਤ ਵੀ ਹੋ ਚੁੱਕੀ ਹੈ। ਉਹਦੇ ਕਰਕੇ ਇਸ ਸ਼ਹਿਰ ਨੂੰ ਸਾਰਿਆਂ ਨੂੰ ਇਸ ਸ਼ਹਿਰ ਦੇ ਅਪੀਲ ਕਰਦੇ ਹੈ, ਕਿਉਂਕਿ ਲੋਕਲ ਐਮ ਐਲ ਏ ਕੁਛ ਨਹੀਂ ਕਰ ਰਿਹਾ, ਜਿਹੜਾ ਪੁਰਾਣਾ ਐਮ ਐਲ ਏ ਸੀ ਉਹ ਕੁਛ ਨਹੀਂ ਕਰਦਾ, ਉਹ ਹੁਣ ਵੈਸੇ ਵੀ ਇਕੱਠੇ ਹੋਏ ਪਏ ਆ ਆਮ ਆਦਮੀ ਪਾਰਟੀ 'ਚ। ਸਰਕਾਰ ਟੋਟਲ ਫੇਲਿਅਰ ਸਰਕਾਰ ਹੈ ਇਹ, ਵੈਸੇ ਵੀ ਝੂਠਿਆਂ ਲਾਰਿਆਂ ਦੀ ਸਰਕਾਰ ਹੈ ਇਹ, ਤੇ ਉਹਨਾਂ ਨੇ ਕੁਛ ਨਹੀਂ ਕਰਿਆ, ਉਹਦੇ ਕਰਕੇ ਅੱਜ ਅਸੀਂ ਇਕੱਠੇ ਹੋਏ ਸੀ।
ਡਾਕਟਰ ਸਾਹਿਬ, ਜੇਕਰ ਗੱਲ ਕਰੀਏ ਕਿ ਸਾਬਕਾ ਐਮਐਲਏ ਵੱਲੋਂ ਸੜਕ ਦੀ ਜੋ ਘਟੀਆ ਮਟੀਰੀਅਲ ਵਰਤਿਆ ਜਾ ਰਿਹਾ ਸੀ, ਮਾੜਾ ਮਟੀਰੀਅਲ ਵਰਤਿਆ, ਉਹਦਾ ਪੋਲ ਖੋਲੀ ਸੀ ਤੇ ਉਸ ਤੋਂ ਬਾਅਦ ਕੋਈ ਕਾਰਵਾਈ ਨਹੀਂ ਕੀਤੀ ਗਈ।
ਮੈਂ ਦੱਸ ਰਿਹਾ, ਸਾਰੇ ਇਕੱਠੇ ਹੋਏ ਹੋਏ ਆ ਇਹ ਜਿਨ੍ਹਾਂ ਨੇ ਹੁਣ ਅਕਸਰ ਇਹ ਹੁੰਦਾ ਕਿ ਨਵੀਂ ਸਰਕਾਰ ਆ ਕੇ ਕਰਦੀ ਹੁੰਦੀ ਪੁਰਾਣੇ ਐਮ ਐਲ ਏ ਦੇ, ਲੇਕਿਨ ਇਹ ਹੁਣ ਚੋਰ ਚੌਕੀਦਾਰ ਸਾਰੇ ਇਕੱਠੇ ਹੋਏ ਪਏ ਆ।
ਚੋਰ ਵੀ ਉੱਥੇ ਹੀ ਹੈ, ਚੌਕੀਦਾਰ ਵੀ ਉੱਥੇ ਹੀ ਹੈ, ਸਾਰਾ ਕੁਝ ਉੱਥੇ ਹੀ ਹੈ। ਇਸ ਕਰਕੇ ਇਹਨਾਂ ਨੇ ਜਿਹੜੇ ਇਹਨਾਂ ਦੇ ਨਾਲ ਖੜੇ ਹੈ, ਆਮ ਆਦਮੀ ਪਾਰਟੀ ਜੁਆਇਨ ਕਰ ਗਏ, ਉਹਨਾਂ ਦੇ ਕੋਈ ਇਹਨਾਂ ਨੇ ਕੁਝ ਨਹੀਂ ਕਰਨਾ। ਹਾਲਾਂਕਿ ਇਸ ਸੜਕ ਦਾ ਘਪਲੇ ਬਾਰੇ ਉਦੋਂ ਵੀ ਸ਼ਹਿਰ ਨਿਵਾਸੀਆਂ ਨੇ ਧਰਨਾ ਲਾਇਆ ਸੀ, ਉਦੋਂ ਸ਼ਹਿਰ ਨਿਵਾਸੀ ਥਾਣੇ ਵਿੱਚ ਵੀ ਕਰੇ ਗਏ, ਲੈ ਕੇ ਗਏ ਗਏ ਇਹਨਾਂ ਨੂੰ ਕਿ ਇਸ ਸੜਕ ਦੀ ਬੁਰੀ ਹਾਲਤ ਹੈ, ਇਹਦੇ ਤੇ ਜਿਹੜੇ ਤੁਸੀਂ ਮਟੀਰੀਅਲ ਲਾ ਰਹੇ ਹੈ ਇਹ ਤੁਸੀਂ ਵਧੀਆ ਨਹੀਂ ਲਾ ਰਹੇ। ਲੇਕਿਨ ਉਸ ਟਾਈਮ ਵੀ ਨਹੀਂ ਸੁਣੀ। ਹੁਣ ਇਹ ਸਰਕਾਰ 'ਚ ਪੁਰਾਣਾ ਐਮ ਐਲ ਏ ਸਾਡਾ ਜਿਹੜਾ ਜੀ ਪੀ ਸੀ, ਉਹ ਆਮ ਆਦਮੀ ਪਾਰਟੀ ਜੁਆਇਨ ਕਰ ਗਿਆ, ਉਹ ਫੇਰ ਇਕੱਠੇ ਹੋ ਗਏ। ਇਸ ਕਰਕੇ ਕੋਈ ਐਕਸ਼ਨ ਨਹੀਂ ਹੋ ਰਿਹਾ।
ਸਰਕਾਰ ਤਾਂ ਕਹਿ ਰਹੀ ਹੈ ਕਿ ਪੰਜਾਬ ਨੂੰ ਤਰੱਕੀ ਦੇ ਰਾਹ ਤੁਰਿਆ ਕਿ ਜੰਗੀ ਪੱਧਰ ਤੇ ਵਿਕਾਸ ਹੋ ਰਿਹਾ।
ਬਹੁਤ ਬਹੁਤ ਜੰਗੀ ਪੱਧਰ ਤੇ ਹੋ ਰਿਹਾ, ਲੇਕਿਨ ਵਿਕਾਸ ਇਹਨਾਂ ਦਾ ਆਪਣਾ ਹੀ ਹੋ ਰਿਹਾ। ਇਹਨਾਂ ਦਾ ਆਪਣਾ, ਕਿਸੇ ਦਾ ਵਿਆਹ ਰੁਕਿਆ ਹੋਇਆ ਸੀ, ਵਿਆਹ ਹੋ ਗਿਆ, ਕਿਸੇ ਦਾ ਕੋਈ ਆਪਣਾ ਕੰਮ ਰੁਕਿਆ ਹੋਇਆ ਸੀ, ਕੰਮ ਹੋ ਗਿਆ, ਆਪਣਾ ਘਰ ਭਰਨ ਲੱਗੇ ਹੋਏ ਆ। ਜਿਹੜੇ ਕਹਿੰਦੇ ਸੀ ਅਸੀਂ ਤਾਂ ਜੀ ਸਾਈਕਲਾਂ 'ਤੇ ਤੁਰਨਾ ਜੀ, ਅਸੀਂ ਤਾਂ ਜੀ ਸਾਈਕਲਾਂ ਵਾਲੇ, ਸਾਡੇ ਕੋਲ ਗੱਡੀਆਂ ਵੀ ਨਹੀਂ ਹੈ, ਉਹਨਾਂ ਨੇ ਹੁਣ ਗੱਡੀਆਂ ਲੈ ਲਈਆਂ, ਇਹ ਵਿਕਾਸ ਚੰਗਾ ਹੋ ਗਿਆ। ਲੇਕਿਨ ਪੰਜਾਬ ਦਾ ਬੁਰਾ ਹਾਲ ਹੈ, ਹਰ ਪਾਸੇ ਧਰਨੇ ਵੱਜ ਰਹੇ ਹੈ, ਹਰ ਪਾਸੇ ਹੜਤਾਲਾਂ ਹੋ ਰਹੀਆਂ। ਪੰਜਾਬ ਦੇ ਜਿਹੜਾ ਸਿਹਤ ਵਿਭਾਗ ਦੇ ਡਾਕਟਰ ਹੈ, ਸਰਕਾਰੀ ਡਾਕਟਰ ਜਿਹੜਾ ਪੰਜਾਬ ਦੇ ਲੋਕਾਂ ਨੂੰ ਸਿਹਤ ਸੇਵਾਵਾਂ ਦੇ ਰਹੇ ਹੈ, ਉਹ ਖੁਦ ਹੜਤਾਲ 'ਤੇ ਹੈ। ਤੁਸੀਂ ਇਹ ਦੇਖੋ, ਇਹ ਜਿਹੜੇ ਕਹਿੰਦੇ ਸੀ ਅਸੀਂ ਸਿਹਤ ਸੇਵਾਵਾਂ ਬਹੁਤ ਵਧੀਆ ਕਰ ਦੇਣੀ ਹੈ, ਉਹ ਡਾਕਟਰ ਹੜਤਾਲ 'ਤੇ ਬੈਠੇ ਹੈ। ਦੂਜੇ ਪਾਸੇ ਸਾਰੇ ਮੁਲਾਜ਼ਮ ਧਰਨਿਆਂ 'ਤੇ ਬੈਠੇ ਹੈ। ਇਸ ਕਰਕੇ ਇਹ ਜਿਹੜਾ ਇਹਨਾਂ ਨੇ ਰੌਲਾ ਪਾਇਆ ਹੋਇਆ ਸੀ, ਹਾਂ ਵਿਕਾਸ ਹੋਇਆ, ਲੇਕਿਨ ਇਹਨਾਂ ਦਾ ਆਪਣਾ ਹੀ ਵਿਕਾਸ ਹੋਇਆ, ਇਹਨਾਂ ਦੀ ਆਪਣੀ ਪਾਰਟੀ ਦਾ ਵਿਕਾਸ ਹੋਇਆ, ਇਹਨਾਂ ਦੇ ਦਿੱਲੀ ਲੀਡਰਾਂ ਦਾ ਜਿਹੜੇ ਜੇਲ੍ਹ 'ਚ ਬੈਠੇ ਉਹਨਾਂ ਦੇ ਜੇਲ੍ਹ 'ਚ ਬੈਠਿਆਂ ਦਾ ਹੀ ਵਿਕਾਸ ਹੋਈ ਜਾ ਰਿਹਾ, ਹੋਰ ਇੱਥੇ ਕੁਝ ਨਹੀਂ ਹੋ ਰਿਹਾ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਗੱਲ ਕਰਦੇ ਹਾਂ ਆਪਾਂ, ਉਹਨਾਂ ਨੇ ਕਿਹਾ ਸੀ ਕਿ ਜਦੋਂ ਸਰਕਾਰ ਬਣਨ ਤੋਂ ਪਹਿਲਾਂ ਉਹਨਾਂ ਨੇ ਵਾਅਦੇ ਕੀਤੇ ਸੀ ਲੋਕਾਂ ਨਾਲ ਕਿ ਹਜ਼ਾਰ ਰੁਪਏ ਭੱਤਾ ਵੀ ਦਿੱਤਾ ਜਾਊਗਾ, ਫਿਰ ਚੋਣਾਂ ਦੇ ਦੌਰਾਨ ਫਿਰ ਤੁਸੀਂ ਕਿਹਾ ਗਿਆਰਾਂ ਸੌ ਦਿੱਤਾ ਜਾਊਗਾ, ਪਰ ਅੱਜ ਤੱਕ ਮਿਲਿਆ ਨਹੀਂ। ਦੂਜੇ ਪਾਸੇ ਜੇ ਗੱਲ ਕਰੀਏ, ਸਬਸਿਡੀਆਂ ਬੰਦ ਕਰ ਦਿੱਤੀਆਂ ਗਈਆਂ ਲੋਕਾਂ ਦੀਆਂ, ਬਿਜਲੀ ਦੇ ਰੇਟ ਵਧਾ ਦਿੱਤੇ ਗਏ ਨੇ, ਕਿਵੇਂ ਦੇਖਦੇ ਹੋ?
ਦੇਖੋ, ਬਿਜਲੀ ਦੇ ਰੇਟ ਪਿਛਲੇ ਆਪਣੇ ਚੰਨੀ ਸਰਕਾਰ ਨੇ, ਕਾਂਗਰਸ ਸਰਕਾਰ ਨੇ ਘਟਾਏ ਸੀ, ਪੈਟਰੋਲ ਡੀਜ਼ਲ ਦੇ ਰੇਟ ਚੰਨੀ ਸਰਕਾਰ ਨੇ ਘਟਾਏ ਸੀ। ਉਸ ਤੋਂ ਪਹਿਲਾਂ ਚੰਨੀ ਸਰਕਾਰ ਨੇ ਜੋ ਇਸ ਸਾਰੇ ਪੰਜਾਬ ਵਿੱਚ ਵਾਅਦੇ ਕਰੇ ਸੀ ਜਾਂ ਉਸ ਟਾਈਮ ਡਿਸੀਜਨ ਲਏ ਸੀ, ਉਹ ਸਾਰੇ ਉਸ ਟਾਈਮ ਹੀ ਇੰਪਲੀਮੈਂਟ ਹੋ ਗਏ ਸੀ। ਲੇਕਿਨ ਇਹ ਸਰਕਾਰ ਨੇ ਆਉਂਦੇ ਨੇ ਹੁਣ ਪਹਿਲਾਂ ਤਾਂ ਲੋਕਾਂ ਨੂੰ, ਬੀਬੀਆਂ ਨੂੰ ਕਹੀ ਗਏ ਜੀ ਤੁਹਾਨੂੰ ਹਜ਼ਾਰ ਹਜ਼ਾਰ ਦੇਣਾ ਜੀ, ਨਹੀਂ ਜੀ ਹੁਣ ਗਿਆਰਾਂ ਸੌ ਦੇ ਦਿਓ ਕਰੂੰਗੇ ਜੀ, ਉਹ ਤੁਸੀਂ ਦੇਖ ਲਓ ਕੁਛ ਨਹੀਂ ਦਿੱਤਾ। ਹੁਣ ਪਿਛਲੇ ਹਫਤੇ ਬਿਜਲੀ ਜਿਹੜੀ ਚੰਨੀ ਸਰਕਾਰ ਨੇ ਰੇਟ ਘਟਾਏ ਸੀ, ਉਹ ਤਿੰਨ ਰੁਪਏ ਰੇਟ ਵਧਾ ਤਿਆ ਪਰ ਯੂਨਿਟ, ਸਿੱਧਾ ਲੋਕਾਂ ਤੇ ਮਾਰੂ, ਇਹ ਲੋਕਾਂ ਤੇ ਜਿਹੜਾ ਮਾਰੂ ਡਿਸੀਜਨ ਹੋਇਆ ਹੈ। ਉਸ ਤੋਂ ਬਾਅਦ ਪੈਟਰੋਲ ਡੀਜ਼ਲ ਦੇ ਰੇਟ, ਉਸ ਤੋਂ ਬਾਅਦ ਜਿਹੜੇ ਬੱਸਾਂ ਦੇ ਕਿਰਾਏ ਹੈ, ਦੇਖੋ ਆਪਣੇ ਬੱਸਾਂ 'ਚ ਜਿਹੜੇ ਚੰਗੇ ਭਲੇ ਬੜੇ ਲੋਕ ਹੈ ਉਹਨਾਂ ਕੋਲ ਤਾਂ ਕਾਰਾਂ ਹੈਗੀਆਂ ਲਗਭਗ ਹੁਣ, ਲੇਕਿਨ ਜਿਹੜਾ ਗਰੀਬ ਲੋਕ ਬੱਸਾਂ 'ਤੇ ਜਾਣ ਵਾਲਾ, ਉਹਦਾ ਜਿਹਦਾ ਸੌ ਰੁਪਏ ਕਿਰਾਇਆ ਦੇ ਰਿਹਾ ਸੀ, ਉਹਦਾ ਇੱਕ ਸੌ ਚਾਲੀ ਰੁਪਏ ਕਿਰਾਇਆ ਹੋ ਗਿਆ, ਇੱਕ ਸੌ ਪੱਚੀ ਤੀਹ ਰੁਪਏ ਕਿਰਾਇਆ ਹੋ ਗਿਆ। ਇਹ ਕੁਛ ਨਹੀਂ ਹੈ ਸਰਕਾਰ ਕੋਲ, ਇਹ ਸਿਰਫ ਆਪਣਾ ਟਾਈਮ ਪਾਸ ਕਰ ਰਹੇ ਹੈ। ਢਾਈ ਸਾਲ ਹੋ ਗਏ ਹੈ ਇਹਨਾਂ ਦੇ, ਪੁੱਠੀ ਗਿਣਤੀ ਹੋਣ ਸ਼ੁਰੂ ਹੋ ਗਈ ਹੈ ਇਹਨਾਂ ਦੇ। ਜਿਹੜੇ ਇਹੀ ਭਗਵੰਤ ਮਾਨ ਹੈ ਜਿਹੜਾ ਕਹਿੰਦਾ ਹੁੰਦਾ ਸੀ ਕਿ ਐਮ ਐਲ ਏਆਂ ਦੇ, ਐਮ ਪੀਆਂ ਦੇ, ਮਿਨਿਸਟਰਾਂ ਨੂੰ ਘੇਰੋ ਜੀ, ਇਹਨਾਂ ਦੇ ਡਲੇ ਮਾਰੋ ਜੀ, ਇਹ ਹੁਣ ਪੰਜਾਬ ਤਿਆਰੀ ਹੋ ਰਹੀ ਹੈ, ਇਹਨਾਂ ਦੇ ਡਲੇ ਪੈਣੇ ਆ। ਇਹਨਾਂ ਨੂੰ ਪਿੰਡਾਂ 'ਚ ਵੜਨ ਨਹੀਂ ਦਿੱਤਾ। ਪਿਛਲੇ ਇਲੈਕਸ਼ਨਾਂ 'ਚ ਵੀ ਤੁਸੀਂ ਦੇਖਿਆ, ਕਾਂਗਰਸ ਨੇ ਸੀਟਾਂ ਸੱਤ ਜਿੱਤੀਆਂ, ਇਹਨਾਂ ਦੇ ਪੱਲੇ ਤਿੰਨ ਪਈਆਂ।
ਤੇ ਅੱਗੇ ਨੂੰ ਇਹਨਾਂ ਦੇ ਟੋਟਲ ਸਫਾਇਆ ਹੋਣਾ, ਕਿਉਂਕਿ ਲੋਕਾਂ ਨੂੰ ਪਤਾ ਲੱਗ ਗਿਆ ਕਿ ਇਹਨਾਂ ਦੇ ਪੱਲੇ ਕੁਛ ਨਹੀਂ, ਇਹਨਾਂ ਨੇ ਕਰਨਾ ਕੁਛ ਨਹੀਂ।
ਲਾਸਟ ਸਵਾਲ ਮੇਰਾ, ਜਿਹੜੇ ਪੰਜ ਕਰੋੜ ਦੇ ਜਿਹੜੇ ਟੈਂਡਰ ਰੁਕੇ ਹੋਏ ਨੇ, ਕਿਉਂ ਨਹੀਂ ਪਾਸ ਹੋ ਰਹੇ ਨਗਰ ਕੌਂਸਲ?
ਇੱਥੇ ਮੈਂ ਦੱਸਿਆ ਦੋਹੇ ਇਕੱਠੇ ਹੋਏ ਵੇ, ਐਮਐਲਏ ਤੇ ਪੁਰਾਣਾ ਐਮਐਲਏ, ਪ੍ਰਧਾਨ ਵੀ ਇਹਨਾਂ ਦਾ, ਲੇਕਿਨ ਹੁਣ ਲੜਾਈ ਹੈ ਕਿ ਟੈਂਡਰ ਕੌਣ ਲਾਊਗਾ, ਟੈਂਡਰ 'ਚੋਂ ਜੋ ਮਾਲ ਪੱਤਾ ਮਿਲਣਾ ਉਹ ਕਿਹਨੂੰ ਮਿਲੇਗਾ। ਇਸ ਕਰਕੇ ਸ਼ਹਿਰ ਦੀ ਜਿਹੜੀ ਹੈ ਨਾ ਤਾਂ ਸਫਾਈ ਹੋ ਰਹੀ ਹੈ, ਨਾ ਕੋਈ ਸੀਵਰੇਜ ਦਾ ਹਾਲ ਹੈ ਇੱਥੇ, ਨਾ ਕੋਈ ਡਿਵੈਲਪਮੈਂਟ ਹੋ ਰਹੀ ਹੈ। ਇਹ ਟੋਟਲੀ ਜ਼ਿੰਮੇਵਾਰ ਹੈ ਜਿਹੜੇ ਹੁਣ ਵਾਲਾ ਐਮਐਲਏ ਹੈਪੀ ਤੇ ਪਿਛਲੇ ਵਾਲਾ ਐਮਐਲਏ ਜੀਪੀ, ਇਹ ਦੋਹੇ ਖੁਦ ਜ਼ਿੰਮੇਵਾਰ ਹੈ, ਦੋਹੇ ਇੱਕ ਪਾਰਟੀ 'ਚ ਹੈ, ਦੋਹੇ ਇਕੱਠੇ ਹੈ। ਬਹੁਤ ਬਹੁਤ ਧੰਨਵਾਦ ਤੁਹਾਡਾ।
ਵੱਡੇ ਤੋਂ ਇਹ ਸਨ ਡਾਕਟਰ ਮਨੋਹਰ ਸਿੰਘ, ਜਿਨ੍ਹਾਂ ਵੱਲੋਂ ਵੱਡੇ ਦੋਸ਼ ਜਿਹੜੇ ਲਗਾਏ ਗਏ ਨੇ ਆਮ ਆਦਮੀ ਪਾਰਟੀ ਦੇ ਸਰਕਾਰ ਦੇ ਐਮਐਲਏ ਤੇ ਸਾਬਕਾ ਐਮਐਲਏ ਤੇ। ਉੱਥੇ ਅਸੀਂ ਗੱਲਬਾਤ ਕਰਾਂਗੇ, ਰਣਜੀਤ ਸਿੰਘ ਤਰਖਾਨ ਮਾਜਰਾ ਵੀ ਸਾਡੇ ਨਾਲ ਹੈਗੇ ਨੇ, ਉਹਨਾਂ ਨਾਲ ਗੱਲਬਾਤ ਕਰਦੇ। ਕੀ ਕਹਿਣਾ ਤਰਖਾਨ ਮਾਜਰਾ ਸਾਹਿਬ, ਅੱਜ ਧਰਨਾ ਲਾਇਆ, ਕਿਵੇਂ ਦੇਖਦੇ ਹੋ?
ਦੇਖੋ, ਡਾਕਟਰ ਸਿਕੰਦਰ ਸਿੰਘ ਜੀ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਨੇ, ਸਾਰੀ ਸਮੁੱਚੀ ਲੀਡਰਸ਼ਿਪ ਵਿੱਚ ਹਾਜ਼ਰ ਹੈ। ਖਾਬੜਾ ਸਾਹਿਬ ਖੜੇ ਆ, ਕਿਸ਼ੋਰੀ ਜੀ ਖੜੇ ਆ, ਤਾਂਗੜੀ ਸਾਹਿਬ ਖੜੇ ਨੇ, ਵਾਧਵਾ ਜੀ ਖੜੇ ਨੇ। ਸੋ ਮੇਰਾ ਕਹਿਣ ਦਾ ਭਾਵ ਹੈ ਇਹ ਬਣਦਾ ਸੀ ਕਿਉਂਕਿ ਸ਼ਹਿਰ ਦੀ ਬੁਰੀ ਹਾਲਾਤ ਨੇ। ਇਹ ਇਕੱਲੇ ਬਸੀ ਦਾ ਹਾਲ ਨਹੀਂ, ਇਹ ਬਾਕੀ ਸ਼ਹਿਰਾਂ ਦਾ ਵੀ ਬਾਈ ਜੀ ਇਹੀ ਹਾਲ ਹੈ। ਇਹ ਤਾਂ ਬਰਸਾਤ ਐਤਕੀ ਭਾਦੋਂ 'ਚ ਹੋਈ ਹੈ, ਜੇ ਪਿਛਲੇ ਸਾਲ ਬਰਸਾਤ ਹੋ ਜਾਂਦੀ ਸ਼ਾਇਦ ਪਹਿਲਾ ਹਾਲ ਸਾਡੇ ਸ਼ਹਿਰਾਂ ਦਾ ਫੇਰ ਹੋ ਜਾਂਦਾ। ਲੇਕਿਨ ਇਹ ਜੁਮਲੇ ਵਾਲੀ ਸਰਕਾਰ ਹੈ, ਜਿਹੜੇ ਕਹਿੰਦੇ ਵੀਆਈਪੀ ਕਲਚਰ ਖਤਮ ਕਰਨਾ, ਇਹਨਾਂ ਦੇ ਸਕਿੱਟਾਂ ਵੇਖ ਲਓ, ਪੜ੍ਹ ਲਓ, ਦੇਖ ਲਓ, ਲੇਕਿਨ ਅੱਜ ਉਹ ਤੇ ਕੋਹਾਂ ਦੂਰ ਨੇ ਉਸ ਚੀਜ਼ ਤੇ। ਅਸੀਂ ਪ੍ਰਸ਼ਾਸਨ ਨੂੰ ਇਹ ਮੰਗ ਕਰਦੇ ਹਾਂ ਕਿ ਇਹ ਬਸੀ ਲੋਕਲ ਲੋਕਾਂ ਦੀ ਮੰਗ ਹੈ, ਇਹ ਬਸੀ ਇਕੱਲੇ ਸ਼ਹਿਰ ਦੀ ਡਿਮਾਂਡ ਨਹੀਂ। ਇੱਥੇ ਲੋਕ ਆਉਂਦੇ ਨੇ, ਲੋਕ ਜਾਂਦੇ ਨੇ ਔਰ ਰਸਤੇ ਖਰਾਬ ਨੇ। ਅੱਜ ਇਹ ਸਹੀ ਡਾਕਟਰ ਸਿਕੰਦਰ ਜੀ ਉਹਨਾਂ ਨੇ ਉਪਰਾਲਾ ਕਰਕੇ ਜਿਹੜਾ ਧਰਨਾ ਲਾਇਆ, ਕਾਂਗਰਸ ਪਾਰਟੀ ਨੇ ਜਿਹੜਾ ਧਰਨਾ ਲਾਇਆ, ਇਹਦੇ ਮੈਂ ਧੰਨਵਾਦ ਕਰਦਾ ਹਾਂ ਕਾਂਗਰਸ ਪਾਰਟੀ ਦੇ ਲੀਡਰ ਸਾਹਿਬਾਨਾਂ ਦਾ ਕਿ ਜਿੱਥੋਂ ਤੱਕ ਸੁਨੇਹਾ ਜਾਂਦਾ ਸਾਨੂੰ ਇਹ ਇਕੱਠੇ ਹੋ ਕੇ ਇਕੱਤਰਤਾ ਦੇ ਨਾਲ ਇੱਥੇ ਹਮੇਸ਼ਾ ਸ਼ਮੂਲੀਅਤ ਕਰਨੀ ਚਾਹੀਦੀ ਹੈ। ਕਿਉਂਕਿ ਹਜ਼ਾਰ ਰੁਪਏ ਦਾ ਵਾਅਦਾ ਕੀਤਾ ਬੀਬੀਆਂ ਨੂੰ, ਕਿਹੜਾ ਹਜ਼ਾਰ ਰੁਪਏ ਦਿੱਤਾ ਭਗਵੰਤ ਮਾਨ ਦੀ ਸਰਕਾਰ ਨੇ? ਔਰ ਕਿਸ ਅੱਜ ਬਾਈ ਬਾਈ ਸੌ ਰੁਪਈਆ ਉਹਨਾਂ ਨੇ ਲੋਡ ਵਧਾ ਕੇ ਲੋਕਾਂ ਤੋਂ ਲਏ ਨੇ। ਯਾਰ ਐਮਐਸਪੀ ਦੇ ਨਾਂ ਉੱਤੇ ਅਨਮੋਲ ਗਗਨ ਮਾਨ ਜੀ ਕਹਿੰਦੇ ਸੀ ਤਿੰਨ ਮਿੰਟਾਂ 'ਚ ਦਿਓ, ਅਸਤੀਫਾ ਦਿਓ, ਅਸੀਂ ਐਂ ਕਰ ਦਾਂਗੇ, ਉਹ ਕਰ ਦਾਂਗੇ। ਜਿਹੜੇ ਕਹਿੰਦੇ ਵੀਆਈਪੀ ਕਲਚਰ ਖਤਮ ਕਰ ਦਾਂਗੇ, ਜਹਾਜ਼ਾਂ ਤੇ ਨਹੀਂ ਜਾਵਾਂਗੇ, ਅੱਜ ਕਿੱਥੇ ਆ ਯਾਰ ਗੱਲਾਂ ਰਹੀਆਂ। ਅੱਜ ਮੈਂ ਬੇਨਤੀ ਕਰਦਾ ਲੀਡਰਸ਼ਿਪ ਨੂੰ, ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਜਦੋਂ ਦੇ ਪ੍ਰਧਾਨ ਬਣਿਆ ਕਾਂਗਰਸ ਪਾਰਟੀ ਦੇ, ਉਹਨਾਂ ਨੇ ਘਰ ਘਰ ਜਾ ਕੇ ਅਲਖ ਜਗਾਈ ਹੈ, ਉਹਨਾਂ ਦੇ ਵਰਕਰਾਂ ਨੇ ਜਗਾਈ ਹੈ, ਉਹਨਾਂ ਦਾ ਸੁਨੇਹਾ ਲੈ ਕੇ ਗਏ ਨੇ, ਰਾਹੁਲ ਗਾਂਧੀ ਜੀ ਦਾ ਸੁਨੇਹਾ ਲੈ ਕੇ ਗਏ ਨੇ, ਮੱਲਿਕਾਰਜੁਨ ਖੜਗੇ ਜੀ ਦਾ ਸੁਨੇਹਾ ਲੈ ਕੇ ਗਏ ਨੇ, ਸਾਡੇ ਪ੍ਰਧਾਨ ਸਾਹਿਬ ਪੰਜਾਬ ਆਲ ਇੰਡੀਆ ਕਾਂਗਰਸ ਪਾਰਟੀ ਦੇ ਸੋਨੀਆ ਜੀ ਦਾ ਸੁਨੇਹਾ। ਮੈਂ ਇਸ ਕਰਕੇ ਕਹਿਣਾ ਕਿ ਸਾਨੂੰ ਉਹਨਾਂ ਨੇ ਮਾਰਗਦਰਸ਼ਕ ਬਣ ਕੇ ਜੋ ਸਾਨੂੰ ਸੁਨੇਹਾ ਦਿੱਤਾ, ਪ੍ਰਤਾਪ ਸਿੰਘ ਬਾਜਵਾ ਜੀ ਸਾਡੇ ਵਿਰੋਧੀ ਧਿਰ ਦੇ ਲੀਡਰ ਨੇ। ਸੋ ਅੱਜ ਜੋ ਕਾਂਗਰਸ ਪਿੰਡਾਂ ਵਿੱਚ, ਸ਼ਹਿਰਾਂ ਵਿੱਚ ਖੜੀ ਹੋਈ ਹੈ, ਇਹ ਸਾਰਾ ਸਿਹਰਾ ਮੈਂ ਕਹਾਂਗਾ ਕਾਂਗਰਸ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਅਮਰਿੰਦਰ ਸਿੰਘ ਰਾਜਾ ਵੜਿੰਗ ਸਾਹਿਬ ਵਰਗਿਆਂ ਨੂੰ ਜਾਂਦਾ, ਜਿਨ੍ਹਾਂ ਨੇ ਸਾਡੇ ਵਰਗਿਆਂ ਨੂੰ ਵੀ ਕੋਆਰਡੀਨੇਟਰ ਲਾ ਕੇ ਕੰਮ ਕਰਵਾ ਰਹੇ ਨੇ। ਮੈਂ ਧੰਨਵਾਦ ਕਰਦਾ ਸ਼ਹਿਰ ਨਿਵਾਸੀਆਂ ਦਾ, ਧੰਨਵਾਦ ਕਰਦਾ ਕਿ ਵੱਧ ਤੋਂ ਵੱਧ ਸ਼ਮੂਲੀਅਤ ਕੀਤੀ ਜਾਵੇ। ਵਿੰਕੀ ਜੀ ਖੜੇ ਆ, ਸਾਡੇ ਬੜੇ ਸਤਿਕਾਰਯੋਗ ਨੇ, ਪੁਰਾਣੇ ਪਰਿਵਾਰ ਨੇ, ਸਾਰਿਆਂ ਦਾ ਧੰਨਵਾਦ ਕਰਦਾ। ਤੁਹਾਡੇ ਜ਼ਰੀਏ ਅਸੀਂ ਪ੍ਰੈਸ ਦਾ ਧੰਨਵਾਦ ਕਰਦੇ ਹਾਂ ਕਿ ਪ੍ਰੈਸ ਉਹ ਮੀਡੀਆ ਦਾ ਉਹ ਮਤਲਬ ਕਿ ਸਾਡਾ ਪ੍ਰਧਾਨ ਪਿੱਲਰ ਹੈ, ਜਿਹਦੇ ਵਿੱਚ ਸਾਰੀ ਅੱਜ ਤੁਹਾਡੀ ਕੀਤੀ ਹੋਈ ਕਵਰੇਜ ਸ਼ਹਿਰ ਦੇ ਵਿੱਚ ਹੋਣ ਵਾਲੇ ਵਿਕਾਸ ਦੀ ਇਹ ਤੁਹਾਡੀ ਨੋਟ ਜਾਏਗੀ। ਲੋਕ ਦੇਖਣਗੇ ਵੀ ਇਹ ਸ਼ਹਿਰ ਦੇ ਲੋਕ ਇਕੱਠੇ ਨੇ, ਇਲਾਕੇ ਦੇ ਲੋਕ ਇਕੱਠੇ ਨੇ, ਲੀਡਰ ਸਾਹਿਬਾਨ ਵੀ ਇਕੱਠੇ ਨੇ। ਸਾਨੂੰ ਉਪਰਾਲਾ ਕਰਨਾ ਚਾਹੀਦਾ। ਧੰਨਵਾਦ।
ਸੋ ਇਹ ਸਨ ਰਣਜੀਤ ਸਿੰਘ ਤਰਖਾਨ ਮਾਜਰਾ, ਜਿਨ੍ਹਾਂ ਵੱਲੋਂ ਕਿਹਾ ਗਿਆ ਕਿ ਜੁਮਲੇਬਾਜ਼ਾਂ ਦੀ ਸਰਕਾਰ ਆ ਤੇ ਸਰਕਾਰ ਸਿਰਫ ਆਪਣਾ ਹੀ ਵਿਕਾਸ ਕਰ ਰਹੀ ਹੈ। ਉੱਥੇ ਹੀ ਸਾਡੇ ਨਾਲ ਸੀਨੀਅਰ ਨੇਤਾ ਨੇ ਵਰਿੰਦਰ ਸਿੰਘ ਵਿੰਕੀ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕੀ ਕਹਿਣਾ ਉਹਨਾਂ ਦਾ ਕਿ ਉਹ ਅੱਜ ਧਰਨੇ ਦੇ ਵਿੱਚ ਉਹਨਾਂ ਨੇ ਵੱਲੋਂ ਸ਼ਮੂਲੀਅਤ ਕੀਤੀ ਗਈ। ਵਿੰਕੀ ਜੀ, ਕਿਵੇਂ ਦੇਖਦੇ ਹੋ ਬਸੀ ਪਠਾਣਾ ਦੇ ਵਿਕਾਸ ਕਾਰਜਾਂ ਨੂੰ, ਕਿਵੇਂ ਦੇਖਦੇ ਹੋ?
ਦੇਖੋ ਜੀ, ਅੱਜ ਦਾ ਜਿਹੜਾ ਧਰਨਾ ਸੀਗਾ ਸਾਡਾ ਜ਼ਿਲ੍ਹਾ ਕਾਂਗਰਸ ਕਮੇਟੀ ਦੇ ਸਾਡੇ ਪ੍ਰਧਾਨ ਨੇ ਡਾਕਟਰ ਸਿਕੰਦਰ ਸਿੰਘ ਜੀ, ਉਹਨਾਂ ਦੀ ਪ੍ਰਧਾਨਗੀ ਦੇ ਥੱਲੇ ਹੋਇਆ ਤੇ ਖਾਸ ਤੌਰ ਤੇ ਸ਼ਮੂਲੀਅਤ ਕੀਤੀ ਹੈ ਸਾਡੇ ਡਾਕਟਰ ਮਨੋਹਰ ਸਿੰਘ ਜੀ ਨੇ। ਇਹ ਜਿਹੜੇ ਹਲਕੇ ਦੇ ਸ਼ਹਿਰ ਦੇ ਖਾਸ ਕਰਕੇ ਵਿਕਾਸ ਕਾਰਜ ਨੇ, ਉਹਨਾਂ ਦੇ ਕਰਕੇ ਜਿਹੜਾ ਇਹ ਧਰਨਾ ਅੱਜ ਰੱਖਿਆ ਗਿਆ ਸ਼ਹਿਰ ਵਾਸੀਆਂ ਦੀ ਮੰਗ ਤੇ, ਕਿਉਂਕਿ ਤੁਸੀਂ ਆਹ ਸੜਕ ਤੇ ਜਿੱਥੇ ਆਪਾਂ ਖੜੇ ਆ, ਆਪਾਂ ਦੇਖ ਰਹੇ ਹਾਂ, ਦੇਖੋ ਹਾਲ ਦੇਖੋ ਕਿੰਨਾ ਬੁਰਾ ਸੜਕ ਦਾ, ਤੇ ਕੁਝ ਦਿਨ ਪਹਿਲਾਂ ਇੱਥੇ ਇੱਕ ਮੌਤ ਵੀ ਹੋ ਚੁੱਕੀ ਹੈ। ਕਹਿਣ ਦਾ ਮਤਲਬ ਇਹ ਆ ਵੀ ਸਰਕਾਰ ਹਰ ਫਰੰਟ ਤੇ ਜਿਹੜੀ ਆ ਫੇਲ ਹੋ ਚੁੱਕੀ ਹੈ। ਜੋ ਵਾਅਦੇ ਇਹਨਾਂ ਨੇ ਸਰਕਾਰ ਬਣਨ ਤੋਂ ਪਹਿਲਾਂ ਕੀਤੇ ਸੀਗੇ, ਉਹਨਾਂ 'ਚੋਂ ਕੋਈ ਇਹਨਾਂ ਨੇ ਵਾਅਦਾ ਪੂਰਾ ਨਹੀਂ ਕੀਤਾ। ਜਿਹੜੀ ਇਹ ਹੁਣ ਇਹ ਬਿਜਲੀ ਦੀ ਗੱਲ ਕਰਦੇ ਨੇ, ਬਿਜਲੀ ਇਹਨਾਂ ਨੇ ਤਿੰਨ ਰੁਪਏ ਵਧਾਈ ਹੈ, ਸਬਸਿਡੀ ਬੰਦ ਕੀਤੀ ਹੈ। ਉਹ ਸਰਦਾਰ ਚਰਨਜੀਤ ਸਿੰਘ ਚੰਨੀ ਜੀ ਨੇ ਜਦੋਂ ਮੁੱਖ ਮੰਤਰੀ ਸੀਗੇ ਪੰਜਾਬ ਦੇ, ਉਦੋਂ ਉਹਨਾਂ ਨੇ ਕੀਤੀ ਸੀਗੀ ਤੇ ਸਿਰਫ ਵੋਟਾਂ ਲੈਣ ਦੇ ਵਾਸਤੇ ਇਹਨਾਂ ਨੇ ਆਹ ਤਿੰਨ ਰੁਪਏ ਜਿਹੜੀ ਸਬਸਿਡੀ ਦੇ ਕੇ ਹੁਣ ਫਿਰ ਬੰਦ ਕਰਤੀ। ਉਸੇ ਤਰੀਕੇ ਦੇ ਨਾਲ ਹਜ਼ਾਰ ਗਿਆਰਾਂ ਸੌ ਰੁਪਈਆ ਲੇਡੀਜ਼ ਦਾ ਲਾ ਲਓ, ਹੋਰ ਤੁਸੀਂ ਕਿਸੇ ਵੀ ਵਰਗ, ਕੋਈ ਵੀ ਵਰਗ ਆ ਜਿਹੜਾ ਉਹ ਇਸ ਟਾਈਮ ਖੁਸ਼ ਨਹੀਂ ਹੈਗਾ ਇਸ ਸਰਕਾਰ ਤੋਂ। ਤੁਸੀਂ ਪਿੰਡਾਂ 'ਚ ਜਾ ਕੇ ਦੇਖੋ, ਅਸੀਂ ਤਾਂ ਜਾਂਦੇ ਹੀ ਜਾਂਦੇ ਹਾਂ। ਦੇਖੋ, ਪਹਿਲਾਂ ਇੱਕ ਹਵਾ ਸੀਗੀ, ਮਤਲਬ ਲੋਕਾਂ ਨੂੰ ਇਹ ਸੀਗਾ ਵੀ ਇਹ ਨਵੀਂ ਪਾਰਟੀ ਆ, ਪਤਾ ਨਹੀਂ ਇਹ ਕੀ ਕਰੂਗੀ, ਇਹ ਬਦਲਾਅ ਲੈ ਕੇ ਆਊਗੀ। ਅਸੀਂ ਪੁਰਾਣੀਆਂ ਪਾਰਟੀਆਂ ਦੇਖ ਲਈਆਂ, ਅਸੀਂ ਇਹਨੂੰ ਲੈ ਕੇ ਆਉਂਦੇ ਹਾਂ, ਇਹਨਾਂ ਨੇ ਸੁਪਨੇ ਹੀ ਇਸ ਤਰੀਕੇ ਦੇ ਦਿਖਾਏ ਨੇ। ਤੇ ਪਰ ਹੁਣ ਉਹ ਜਿਹੜੇ ਲੋਕ ਲੈ ਕੇ ਆਏ ਸੀ ਸਰਕਾਰ, ਉਹੀ ਲੋਕ ਹੁਣ ਬਹੁਤ ਮਤਲਬ ਔਖੇ ਨੇ, ਨਾ ਖੁਸ਼ ਨੇ, ਕਿਉਂਕਿ ਜਿਹੜਾ ਕਰਜ਼ਾ ਦੇਖੋ ਤੁਸੀਂ, ਜਿਹੜੀ ਪੰਜਾਬ ਦੀ ਅਰਥ ਵਿਵਸਥਾ ਹੈ ਉਹ ਬਹੁਤ ਜ਼ਿਆਦਾ ਡਾਮਾਡੋਲ ਹੈ। ਇਹਨੂੰ ਇੱਕ ਸਮਝਣ ਦੀ ਲੋੜ ਹੈ। ਮਤਲਬ ਤੁਸੀਂ ਇਹ ਦੇਖੋ ਵੀ ਜਿੰਨਾ ਕਾਂਗਰਸ ਸਰਕਾਰ ਵੇਲੇ ਜਿਹੜਾ ਕਰਜ਼ਾ ਸੀਗਾ, ਉਹਨਾਂ ਨੂੰ ਦੁੱਗਣਾ ਤਿੱਗਣਾ ਕਰਜ਼ਾ ਹੋ ਗਿਆ। ਮਤਲਬ ਜਿਹੜੀ ਹੁਣ ਸਰਕਾਰ ਸਟੇਟ ਚੱਲਦੀ ਆ ਪੰਜਾਬ, ਇਹ ਜਿਹੜਾ ਕਰਜ਼ਾ ਆਪਾਂ ਲੈਂਦੇ ਆ ਸੈਂਟਰ ਤੋਂ, ਉਹਦੇ ਸਿਰ ਤੇ ਹੀ ਚੱਲਦੀ ਆ। ਹੁਣ ਜਿਹੜੇ ਇਹਨਾਂ ਨੇ ਆ ਵਧਾਏ ਨੇ, ਇਹਨਾਂ ਦਾ ਇਹਨਾਂ ਦਾ ਜਿਵੇਂ ਕਹਿੰਦੇ ਆ ਵੀ ਪੈਰ ਹਿੱਲੇ ਪਏ ਨੇ। ਹਰ ਇੱਕ ਮਹਿਕਮੇ ਦਾ ਜਿਹੜਾ ਜਿਹੜਾ ਵਰਕਰ ਹੈ, ਇੰਪਲਾਈ ਹੈ, ਉਹ ਸਾਰੇ ਜਿਹੜੇ ਧਰਨਿਆਂ ਤੇ ਨੇ। ਰਾਤ ਮੈਂ ਟੀਵੀ ਦੇਖਦਾ ਸੀ, ਇੱਕ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ, ਮੈਨੂੰ ਨਾਂ ਨਹੀਂ ਯਾਦ, ਉਹਦੇ ਤੇ ਬਿਜਲੀ ਬੋਰਡ ਵਾਲੇ ਬੈਠੇ ਸੀਗੇ, ਠੀਕ ਹੈ ਜੀ, ਉਹਦੇ ਤੇ ਹੈਡਿੰਗ ਉੱਤੇ ਦਿੱਤਾ ਹੋਇਆ ਸੀ ਵੀ ਸੱਤ ਦਿਨ ਬਿਜਲੀ ਰਹੇਗੀ ਬੰਦ, ਆਪਣੇ ਆਪਣੇ ਜਨਰੇਟਰਾਂ ਦਾ ਕਰ ਲਓ ਪ੍ਰਬੰਧ, ਠੀਕ ਹੈ।
ਮਤਲਬ ਉਹ ਮੈਂ ਖੋਲ ਕੇ ਦੇਖੀ, ਮੈਂ ਕਿਹਾ ਯਾਰ ਇਹ ਕੀ ਚੱਕਰ, ਕਿਉਂਕਿ ਜਦੋਂ ਹੈਡਿੰਗ ਇਹੋ ਜਿਹਾ ਵੀ ਜਨਰੇਟਰਾਂ ਦਾ ਕਰ ਲਓ ਤਾਂ ਸਾਨੂੰ ਵੀ ਆ ਵੀ ਅਸੀਂ ਵੀ ਵਿੱਚੇ ਹੁੰਦੇ ਆ। ਤੇ ਜਦੋਂ ਮੈਂ ਦੇਖਿਆ ਤਾਂ ਉਹ ਉਹ ਵੀ ਸਾਰੇ ਇਸੇ ਗੱਲ ਤੇ ਔਖੇ ਨੇ ਜਿਹੜੇ ਕੱਚੇ ਨੇ। ਪਰ ਸਰਕਾਰ ਦਾ ਕੀ ਕੰਮ ਹੈ, ਜਦੋਂ ਕੱਚੇ ਗਏ ਮਤਲਬ ਜਾਂਦੇ ਨੇ ਹੜਤਾਲ ਤੇ ਜਾਂ ਧਰਨੇ ਤੇ, ਤਾਂ ਉਹ ਪੱਕਿਆਂ ਤੋਂ ਕੰਮ ਲੈ ਲੈਂਦੇ ਨੇ। ਜਦੋਂ ਪੱਕਿਆਂ ਤੇ ਪੱਕੇ ਜਾਂਦੇ ਆ ਤਾਂ ਕੱਚਿਆਂ ਤੋਂ ਲੈ ਲੈਂਦੇ ਨੇ। ਜਿਵੇਂ ਕਹਿੰਦੇ ਹੁੰਦੇ ਆ ਨਾ, ਪਾੜੋ ਤੇ ਰਾਜ ਕਰੋ ਵਾਲੀ ਨੀਤੀ ਆ ਜਿਹੜੀ, ਉਹ ਇਹਨਾਂ ਦੀ ਹੈਗੀ ਆ। ਮਤਲਬ ਅੱਜ ਦੀ ਤਰੀਕ ਦੇ ਵਿੱਚ ਢਾਈ ਸਾਲ ਤਕਰੀਬਨ ਹੋ ਗਏ ਸਰਕਾਰ ਬਣੀ ਨੂੰ। ਢਾਈ ਸਾਲ ਦੇ ਵਿੱਚ ਅਸੀਂ ਤਾਂ ਚਲੋ ਵਿਰੋਧੀ ਧਿਰ ਆ, ਅਸੀਂ ਤਾਂ ਕਹਿਣਾ ਹੀ ਕਹਿਣਾ, ਠੀਕ ਹੈ ਜੀ, ਸਾਡਾ ਤਾਂ ਫਰਜ਼ ਆ ਬੋਲਣਾ ਵੀ ਹੈ ਜਿੱਥੇ ਕੰਮ ਨਹੀਂ ਹੁੰਦਾ। ਪਰ ਜਿਹੜੀ ਤੁਸੀਂ ਆਮ ਪਬਲਿਕ ਹੈ, ਤੁਸੀਂ ਦੇਖੋ ਉਹ ਵੀ ਬਹੁਤ ਔਖੀ ਹੈ। ਸਾਡੇ ਕੋਲ ਲੋਕ ਪਿੰਡਾਂ ਚ ਆਉਂਦੇ ਨੇ, ਰਣਜੀਤ ਜੀ ਖੜੇ ਨੇ, ਖਾਬੜਾ ਸਾਹਿਬ ਖੜੇ ਨੇ, ਸਾਤੋਂ ਸੀਨੀਅਰ ਨੇ, ਇਹ ਬਹੁਤ ਪੁਰਾਣੇ ਕਾਂਗਰਸੀ। ਅਸੀਂ ਵੀ ਹਲਕੇ 'ਚ ਜਾਂਦੇ ਹਾਂ, ਉਹ ਲੋਕ ਕਹਿੰਦੇ ਆ ਸਾਹਿਬ ਜੀ ਸਾਤੋਂ ਗਲਤੀ ਹੋ ਗਈ ਐਤਕੀ, ਅਸੀਂ ਬਦਲਾਅ ਨੂੰ ਵੋਟਾਂ ਪਾਤੀਆਂ, ਇਹਦੇ ਨਾਲ ਤਾਂ ਤੁਸੀਂ ਚੰਗੇ ਸੀਗੇ, ਅਸੀਂ ਤੁਹਾਡੇ ਤੋਂ ਕੰਮ ਤਾਂ ਕਰਾ ਲੈਂਦੇ ਸੀ, ਥੋੜੀ ਸੁਣਵਾਈ ਤਾਂ ਸੀਗੀ। ਹੁਣ ਤਾਂ ਸੁਣਵਾਈ ਉਹ ਨਹੀਂ ਹੈਗੀ ਜੀ। ਮਤਲਬ ਤੁਸੀਂ ਕਿਸੇ ਕੋਲ ਚਲੇ ਜਾਓ, ਮੇਰੇ ਵਾਈਫ ਬਲਾਕ ਸੰਮਤੀ ਚੇਅਰਮੈਨ ਸੀਗੇ ਖਮਾਣੋ ਤੋਂ, ਅੱਜ ਹੀ ਮਤਲਬ ਰਾਤ ਨੋਟੀਫਿਕੇਸ਼ਨ ਦਾ ਮੈਨੂੰ ਲੱਗਦਾ ਆਇਆ, ਕਿਉਂਕਿ ਪੰਜ ਸਾਲ ਸਾਡੇ ਪੂਰੇ ਹੋ ਗਏ। ਅਠਾਈ ਤਰੀਕ ਅੱਠਵੇਂ ਸਤੰਬਰ ਦੀ ਸੀਗੀ ਜਦੋਂ ਅਸੀਂ ਪਹਿਲਾਂ ਮਤਾ ਪਾਇਆ ਸੀ। ਤਾਂ ਉੱਥੇ ਵੀ ਜਿਹੜੇ ਮਤਲਬ ਸਾਡੇ ਜਿਹੜੇ ਮੁਲਾਜ਼ਮ ਨੇ ਉਹ ਜਾਣੀ ਕਿ ਡਰਦੇ ਉੱਪਰਲੀ ਨਹੀਂ ਬੋਲਦੇ, ਹਨਾ, ਚੁੱਪ ਆਵਾਜ਼ ਚਲਾ ਲਓ। ਤੇ ਸਾਰਾ ਜਿਹੜਾ ਮਹਿਕਮਾ ਸਾਰੇ ਮਤਲਬ ਉਹ ਨੇ ਜਿਹੜੇ ਔਖੇ ਨੇ, ਪਿੰਡਾਂ ਦੇ ਪੰਚ ਸਰਪੰਚ ਨੇ ਜਿਹੜੇ, ਤੁਸੀਂ ਇਹ ਦੇਖ ਲਓ ਜਦ ਤੋਂ ਸਰਕਾਰ ਸਾਡੀ ਕਾਂਗਰਸ ਦੀ ਗਈ ਹੈ, ਜਦ ਤੋਂ ਜਿਹੜੇ ਪਿੰਡਾਂ ਦੇ ਵਿਕਾਸ ਕਾਰਜ ਨੇ ਉੱਥੇ ਹੀ ਪਏ ਨੇ, ਇਹ ਕਿੱਟ ਨਹੀਂ ਲੱਗੀ। ਜੇ ਕਿਤੇ ਕਿੱਟ ਲੱਗਦੀ ਵੀ ਆ, ਆ ਰਣਜੀਤ ਸਿੰਘ ਜੀ ਹੋਣੀ ਖੜੇ ਨੇ ਖਾਬੜਾ ਜੀ, ਉਹ ਜਿਹੜੀ ਸਾਡੀ ਪੁਰਾਣੀ ਗ੍ਰਾਂਟ ਦਿੱਤੀ ਹੋਈ ਆ ਜੀ, ਠੀਕ ਹੈ, ਉਸੇ ਉਸੇ ਦੇ ਨਾਲ ਕੰਮ ਕਰਾ ਰਹੇ ਨੇ। ਇਹਨਾਂ ਨੇ ਕੀ ਕੀਤਾ, ਸਰਕਾਰ ਜਦੋਂ ਬਣ ਗਈ ਗ੍ਰਾਂਟਾਂ ਵਾਧੂ ਪਈਆਂ ਸੀ, ਇਹਨਾਂ ਨੇ ਕੀ ਕੀਤਾ, ਜਦੋਂ ਸਰਕਾਰ ਅਮਲਾ ਪਹਿਲਾਂ ਇਹਨਾਂ ਦਾ, ਫੈਕਟਰੀ ਇਹਨਾਂ ਦੇ ਨੇ, ਸਾਰੇ ਅਫਸਰ ਇਹਨਾਂ ਦੇ ਆ, ਇਹਨਾਂ ਨੇ ਕੰਮ ਰੋਕਤੇ। ਜਦੋਂ ਕੰਮ ਰੋਕਤੇ ਸਰਪੰਚ ਜਾਂ ਪੰਚਾਇਤ ਕੀ ਕਰੂਗੀ? ਇਹਨਾਂ ਨੂੰ ਇਹ ਸੀਗਾ ਵੀ ਜਿਹੜਾ ਇਹ ਪੈਸਾ ਹੈ ਇਹ ਅਸੀਂ ਆਪਣੀਆਂ ਪੰਚਾਇਤਾਂ ਬਣਾ ਕੇ ਹੁਣ ਨਵੀਆਂ, ਇਹ ਪੈਸਾ ਅਸੀਂ ਨਵੀਆਂ ਪੰਚਾਇਤਾਂ 'ਚ ਲਾਵਾਂਗੇ, ਫਿਰ ਅਸੀਂ ਬੱਲੇ ਬੱਲੇ ਕਹਾਵਾਂਗੇ ਵੀ ਆਹ ਦੇਖੋ ਜੀ ਅਸੀਂ ਐਂ ਕਰਤਾ ਐਂ ਕਰਤਾ। ਹਾਲਾਂਕਿ ਪਿੱਛੋਂ ਪੈਸਾ ਸਰਕਾਰ ਤੋਂ ਕੋਈ ਨਹੀਂ ਹੈਗਾ, ਜਿਹੜੇ ਸਾਡੇ ਵਾਲੇ ਪੈਸੇ ਸਰਪੰਚਾਂ ਦੇ ਮਤਲਬ ਪੰਚਾਇਤਾਂ ਦੇ ਖਾਤਿਆਂ 'ਚ ਪਏ ਨੇ, ਉਹੀ ਪੈਸੇ ਇਹਨਾਂ ਨੇ ਹੁਣ ਹਜੇ ਰੋਕਤੇ। ਜਦੋਂ ਹੁਣ ਇਹ ਸਰ ਇਹਨਾਂ ਨੂੰ ਇਹ ਆ ਵੀ ਪੰਚਾਇਤਾਂ ਬਣਨਗੀਆਂ, ਸਰਪੰਚ ਬਣਨਗੇ, ਫਿਰ ਅਸੀਂ ਪੈਸਾ ਲਵਾ ਕੇ ਬੱਲੇ ਬੱਲੇ ਕਰਾਂਗੇ। ਪਰ ਹੁਣ ਪੰਚਾਇਤਾਂ ਵਿੱਚ ਵੀ ਜਿਹੜੀ ਇਹ ਗੱਲ ਇਹਨਾਂ ਨੇ ਨਵੀਂ ਕਹਿਤੀ, ਸ਼ੋਸ਼ਾ ਛੱਡਤਾ ਜੀ, ਉਹ ਸਿੰਬਲ ਤੇ ਨਹੀਂ ਹੋਊਗੀ ਸੀ। ਤੁਸੀਂ ਮੈਨੂੰ ਦੱਸੋ ਸਿੰਬਲ ਤੇ ਹੁੰਦੀ ਕਿੱਦਣ ਸੀ ਪੰਚਾਇਤਾਂ ਦੀ? ਸਾਡੇ ਫਾਦਰ ਸਾਹਿਬ ਵੀ ਪੰਜ ਛੇ ਟਰਮ ਰਹੇ ਨੇ, ਮਤਲਬ ਸਰਪੰਚ ਸਿੰਬਲ ਤੇ ਹੁੰਦੀ ਹੋ ਨਹੀਂ ਸੀਗੀ। ਇਹ ਤਾਂ ਇੱਕ ਲੋਕਾਂ ਨੂੰ ਬੇਵਕੂਫ ਬਣਾਉਣ ਵਾਲੀ ਗੱਲ ਹੈ। ਕਾਰਨ ਕੀ ਆ, ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀਆਂ ਜੇ ਸਿੰਬਲ ਤੇ ਹੁੰਦੀਆਂ ਸੀ ਉਹ ਤਾਂ ਬੰਦ ਕੀਤੇ ਨੇ ਕਿਉਂਕਿ ਇਹਨਾਂ ਨੂੰ ਬੰਦੇ ਨਹੀਂ ਲੱਭ ਰਹੇ ਖੜਨ ਵਾਲੇ। ਮੇਰੀ ਗੱਲ ਸਮਝਦੇ ਹੋ? ਹੁਣ ਇਹ ਕੀ ਕਰਨਗੇ ਜਦੋਂ ਸਿੰਬਲ ਤੇ ਕੋਈ ਲੜਨਾ ਹੀ ਨਹੀਂ, ਤੇ ਜਦੋਂ ਕੋਈ ਵੀ ਬੰਦਾ ਜਿਹੜਾ ਜਿੱਤਿਆ ਉਹਦੇ ਤੇ ਕਾਗਜ਼ਾਂ 'ਚ ਕੋਈ ਸਿੰਬਲ ਨਹੀਂ ਲੱਗਿਆ ਹੋਇਆ ਤਾਂ ਕਹਿਣਾ ਹੀ ਆ ਵੀ ਇਹ ਸਾਡਾ।
ਤੇ ਜੇ ਹੁਣ ਤੁਸੀਂ ਸਿੰਬਲ ਤੇ ਜਿੱਤੋਂ ਖੜੋਗੇ, ਹੁਣ ਜੇ ਬੰਦਾ ਸੌ ਬੰਦਾ ਜ਼ਿਲ੍ਹੇ ਦੇ ਵਿੱਚ ਖੜਿਆ, ਉਹਦੇ ਚੋਂ ਸਿੰਬਲ ਵਾਲੇ ਇਹਨਾਂ ਵਾਲੇ ਕਿੰਨੇ ਜਿੱਤੇ, ਸਾਡੇ ਵਾਲੇ ਕਿੰਨੇ ਜਿੱਤੇ, ਔਰ ਔਨ ਰਿਕਾਰਡ ਆ ਜਾਣਾ, ਉਹ ਤੁਸੀਂ ਫਿਰ ਚੱਕ ਲੈਣਾ। ਤੁਸੀਂ ਤੁਹਾਡਾ ਜਿਹੜਾ ਪਿੱਲਰ ਹੈ, ਜਿਹਨੂੰ ਆਪਾਂ ਚੌਥਾ ਪਿੱਲਰ ਕਹਿੰਦੇ ਆ, ਉਹ ਇਹੀ ਚੀਜ਼ਾਂ ਜਿਹੜੀਆਂ ਲੋਕਾਂ ਨੂੰ ਨਹੀਂ ਦਿਸਦੀਆਂ, ਉਹ ਤੁਸੀਂ ਦਿਖਾਉਣੀਆਂ ਨੇ। ਤੁਸੀਂ ਜਦੇ ਚੱਕਣਾ ਵੀ ਆ ਇੰਨੇ ਪਰਸੈਂਟ ਜਿੱਤੇ ਨੇ ਜੀ। ਉਸ ਗੱਲ ਦੇ ਡਰ ਤੋਂ ਇਹਨਾਂ ਨੇ ਇਹ ਸਿੰਬਲ ਵਾਲਾ ਕੰਮ ਚੱਕਿਆ ਵੀ ਜਿਹੜਾ ਵੀ ਬਣ ਜਾਊਗਾ ਆਪਣਾ ਹੱਥੇ ਰੱਖਣਾ, ਕਹਿਣਾ ਹੀ ਹੈ ਜੀ, ਤੁਹਾਡੇ ਮੂਹਰੇ ਕਹਿ ਦਿੰਦਾ ਵੀ ਇਹ ਸਾਡੇ ਇੰਨੇ ਬਣ ਗਏ ਜੀ, ਕਿਹਨੇ ਪੁੱਛਣਾ? ਇਸ ਕਰਕੇ ਇਹ ਸਾਰੀ ਜਿਹੜੀ ਮਤਲਬ ਸਰਕਾਰ ਹੈ, ਇਹਦੇ ਪੈਰ ਹਿੱਲੇ ਹੋਏ ਨੇ, ਬੁਰਾ ਹਾਲ ਹੈ, ਕੋਈ ਕੰਮ ਨਹੀਂ ਹੋ ਰਿਹਾ, ਤਰਾਹ ਤਰਾਹ ਲੋਕ ਕਰਦੇ ਨੇ, ਕੋਈ ਬਿਜ਼ਨਸ ਨਹੀਂ ਚੱਲਦਾ, ਕੋਈ ਮਹਿਕਮੇ ਦੇ ਸਾਰੇ ਮੁਲਾਜ਼ਮ ਔਖੇ ਨੇ। ਇਸ ਕਰਕੇ ਅਸੀਂ ਜਿਹੜਾ ਅੱਜ ਧਰਨਾ ਸੀਗਾ, ਇਹ ਸ਼ਹਿਰ ਨਿਵਾਸੀਆਂ ਦੀ ਮੰਗ ਦੇ ਉੱਤੇ ਜਿਹੜਾ ਸ਼ਹਿਰ ਦੇ ਵਿਕਾਸ ਕਾਰਜ ਰੁਕੇ ਹੋਏ ਸੀਗੇ, ਉਹਦੇ ਕਰਕੇ ਅਸੀਂ ਇਹ ਜਿਹੜਾ ਅੱਜ ਕੀਤਾ ਸੀਗਾ। ਇਹ ਜੇ ਇਹਨਾਂ ਨੇ ਨਾ ਕੀਤਾ, ਜਿਵੇਂ ਪ੍ਰਧਾਨ ਜੀ ਨੇ ਟਾਈਮ ਦਿੱਤਾ, ਤਾਂ ਅਸੀਂ ਇਸ ਤੋਂ ਵੱਡੀ ਪੱਧਰ ਤੇ ਧਰਨਾ ਅਗਲਾ ਜਿਹੜਾ ਹੋਊਗਾ ਅਸੀਂ ਉਹ ਰੱਖਾਂਗੇ। ਅਸੀਂ ਸੜਕਾਂ ਵੀ ਜਾਮ ਕਰਾਂਗੇ, ਜਿੰਨਾ ਸਾਤੋਂ ਹੋਇਆ ਅਸੀਂ ਪ੍ਰੋਟੈਸਟ ਕਰਾਂਗੇ ਤੇ ਲੋਕਾਂ ਨੂੰ ਵੀ ਅਪੀਲ ਕਰਾਂਗੇ ਵੀ ਗਾਹਾਂ ਨੂੰ ਇਹ ਬਦਲਾਅ ਦੇ ਨਾਂ ਤੇ ਕਦੇ ਜ਼ਿੰਦਗੀ ਦੇ ਵਿੱਚ ਕਦੇ ਕਿਸੇ ਨੂੰ ਵੋਟ ਨਾ ਪਾਓ, ਜਿਹੜਾ ਕੰਮ ਕਰਦਾ ਉਹਨੂੰ ਵੋਟ ਪਾਓ, ਬੰਦਾ ਦੇਖੋ, ਪਾਰਟੀ ਦੇਖੋ। ਇਸ ਕਰਕੇ ਸਾਰਿਆਂ ਨੂੰ ਮੈਂ ਇਹੀ ਬੇਨਤੀ ਕਰੂੰਗਾ ਵੀ ਇਕਜੁੱਟ ਹੋ ਕੇ ਸਰਕਾਰ ਦੇ ਦਾਲੇ ਹੋਈਏ, ਜਿਹੜੇ ਮਾੜੇ ਮੋਟੇ ਰੁਕੇ ਕੰਮ ਨੇ, ਜਿਹੜੇ ਦੋ ਢਾਈ ਸਾਲ 'ਚ ਜੇ ਕਰ ਸਕਦੇ ਨੇ ਤਾਂ ਉਹਨਾਂ ਤੋਂ ਕਰਾਈਏ। ਬਸ ਮੈਂ ਤਾਂ ਇਹੀ ਤੁਹਾਡੇ ਮਾਧਿਅਮ ਨਾਲ ਮੈਸੇਜ ਦਊਂਗਾ।
ਸੋ ਇਹ ਸਨ ਵਰਿੰਦਰ ਸਿੰਘ ਵਿੰਕੀ, ਸੀਨੀਅਰ ਕਾਂਗਰਸੀ ਨੇਤਾ, ਜਿਨ੍ਹਾਂ ਵੱਲੋਂ ਕਿਹਾ ਗਿਆ ਕਿ ਪੰਜਾਬ ਸਰਕਾਰ ਹਰ ਫਰੰਟ ਤੇ ਫੇਲ ਸਾਬਤ ਹੋਈ ਹੈ ਤੇ ਬਸੀ ਪਠਾਣਾ ਦੀ ਤਰਸਯੋਗ ਹਾਲਤ ਹੈ ਤੇ ਜਿਹੜਾ ਕਿ ਇਹ ਰੋਡ ਆ ਸੰਤ ਨਾਮਦੇਵ ਰੋਡ ਆ ਤੇ ਇਹ ਮੇਨ ਰੋਡ ਸ਼ਹਿਰ ਨੂੰ ਜਾ ਰਿਹਾ ਤੇ ਇਹਦੀ ਖਸਤਾ ਹਾਲਤ ਦੀ ਜ਼ਿੰਮੇਵਾਰੀ ਪੰਜਾਬ ਸਰਕਾਰ, ਜਿਸ ਕਾਰਨ ਇੱਥੇ ਇੱਕ ਹੱਤਿਆ ਮੌਤ ਵੀ ਪਿਛਲੇ ਦਿਨੀ ਹੋ ਚੁੱਕੀ ਹੈ ਤੇ ਰੋਡ ਦੀ ਖਰਾਬੀ ਕਾਰਨ। ਉੱਥੇ ਹੀ ਇਹਨਾਂ ਨੇ ਵੱਲੋਂ ਇਹ ਮੰਗ ਕੀਤੀ ਹੈ ਕਿ ਪਹਿਲ ਦੇ ਆਧਾਰ ਤੇ ਇਸ ਸਮੱਸਿਆ ਦਾ ਹੱਲ ਕੀਤਾ ਜਾਵੇ। ਇਸ ਦੇ ਸੰਬੰਧ ਵਿੱਚ ਅਸੀਂ ਦੂਜੀ ਧਿਰ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਫਤਿਹਗੜ੍ਹ ਸਾਹਿਬ ਤੋਂ ਕੈਮਰਾਮੈਨ ਦਵਿੰਦਰ ਕੌੜੇ ਦੇ ਨਾਲ ਰਜਿੰਦਰ ਸਿੰਘ ਭੱਟ ਦੀ ਵਿਸ਼ੇਸ਼ ਰਿਪੋਰਟ।